ਤਾਂ ਕਹਿਣਾ ਸੀਗਾ ਕਿ ਪਲੀਜ਼ ਉਹ ਵੀਡੀਓ ਨਾ ਪਾਇਓ।
ਲੱਗ ਰਿਹਾ ਸੀ ਕਿ ਹਸਬੈਂਡ ਵਾਈਫ ਦਾ ਪੁਰਾਣਾ ਝਗੜਾ ਤੇ ਇੱਥੇ ਆਣ ਕੇ ਗੱਲਬਾਤ ਹੋ ਗਈ। ਮੈਂ ਪੁੱਛਿਆ ਵੀ ਇੱਕ ਦੂਜੇ ਨੂੰ ਜਾਣਦੇ
ਵੀ ਇਹ ਇਹਨਾਂ ਨਹੀਂ, ਜਿਹੜੀ ਤੁਸੀਂ ਗੱਲ ਦੱਸ ਰਹੀ ਸੀ ਵੀ ਕਿਵੇਂ ਅਗਰੈਸਿਵ ਹੋ ਕੇ ਉਹਨੇ ਫੋਨ ਖੋਹ ਲੈਣਾ ਸੀਗਾ ਤੁਸੀਂ।
ਹਾਂ, ਉਹ ਕਹਿੰਦੀ ਡਰੀ ਮੈਂ ਲੱਗ ਰਿਹਾ ਸੀ ਵੀ ਫੋਨ ਖੋ ਕੇ ਨਾ ਭੱਜੇ ਕਿਤੇ।
ਮੈਂ ਦੇਖੋ, ਸ਼ੂਟ ਵੀ ਕਰ ਰਹੇ ਹੋ ਤੁਸੀਂ?
ਕਮਲ, ਕਿੱਥੋਂ ਆਏ ਤੁਸੀਂ?
ਪਹਿਲਾਂ ਤੁਸੀਂ ਆਪ ਬੰਦ ਕਰੋ।
ਇਹ ਕਰਾਂਗੇ ਭੈਣੇ, ਪਬਲਿਕ ਡੋਮੇਨ 'ਚ ਆ, ਸਾਡਾ ਹੱਕ ਆ।
ਠੀਕ ਹੈ?
ਤੁਸੀਂ ਪਬਲਿਕ ਡੋਮੇਨ 'ਚ ਆਪਣੀ ਪਰਸਨਲ ਪ੍ਰਾਪਰਟੀ 'ਚ ਨਹੀਂ ਖੜੇ ਤੁਸੀਂ। ਤੁਸੀਂ ਕਿਹੜੀ ਜਗ੍ਹਾ ਤੋਂ?
ਕੁਰਾਲੀ ਤੋਂ।
ਤੇ ਤੁਸੀਂ ਇਹ ਕਿਉਂ ਇੱਥੋਂ ਮੰਗ ਰਹੇ ਸੀ ਪੈਸੇ?
ਪਹਿਲਾਂ ਦੇਖੋ, ਤੁਸੀਂ ਇਹਨਾਂ ਨੂੰ ਐ ਪੁੱਛੋ, ਇਹਨਾਂ ਨੂੰ ਆ ਦੇਖੋ, ਹੁਣ ਕੰਨ ਨੂੰ ਲਾ ਲਿਆ ਫੋਨ, ਫਿਰ ਵੀਡੀਓ ਬਣਾ ਰਿਹਾ ਇਹ ਬੰਦਾ।
ਕੋਈ ਨਹੀਂ, ਵੀਡੀਓ ਫੋਨ ਕਰ ਰਹੇ ਨੇ, ਦੱਸੋ।
ਵੀਡੀਓ ਠੀਕ ਹੈ।
ਫੋਨ ਕਰ ਰਿਹਾ, ਆਪਣੀ ਵਾਈਫ ਨੂੰ ਬੁਲਾ ਰਿਹਾ।
ਹਾਂ, ਦੱਸੋ।
ਠੀਕ ਹੈ, ਇਹਨਾਂ ਨੂੰ ਪੁੱਛੋ ਮੈਂ ਕਿਹੜੇ ਬੰਦੇ ਤੋਂ ਭੀਖ ਮੰਗੀ।
ਨਾ, ਜੇ ਤੁਹਾਡੀ ਕੋਈ ਦਿੱਕਤ ਆ ਸਾਨੂੰ ਦੱਸ ਦਿਓ, ਹੋ ਸਕਦਾ ਤੁਹਾਡੀ, ਕਿਉਂਕਿ ਸਾਡੀ ਮਦਦ ਇਹ ਕਰ ਸਕਦੇ ਆ।
ਤੁਸੀਂ ਇਹ ਸੋਚੋ, ਮੈਂ ਗੁਰਦੁਆਰੇ ਤੋਂ ਬਿਨਾਂ ਕਿੱਥੇ ਧੱਕੇ ਖਾਵਾਂ, ਸੜਕ ਤੇ
ਗੁਰਦੁਆਰੇ ਜਾਣੇ, ਫਿਰ ਤੁਸੀਂ ਮੰਗ ਕਿਉਂ ਰਹੇ ਹੋ ਪੈਸੇ?
ਤੁਸੀਂ ਇਹਨਾਂ ਨੂੰ ਐ ਪੁੱਛੋ ਕਿ ਕਿਹਦੇ ਤੋਂ ਮੰਗੇ ਮੈਂ ਪੈਸੇ?
ਭਾਜੀ, ਕਿੰਨੇ ਤੁਸੀਂ ਦੇਖਿਆ ਕਿ
ਇਹ ਇੱਕ ਤਾਂ ਪੁੰਨੀਆ ਹੀ ਦੇ ਕੇ ਪਏ ਨੇ, ਪੁੰਨੀਆ ਇੱਥੇ 68 ਰਹਿੰਦੇ ਉਹ।
ਉਹ ਜਾਣਦੇ ਨੇ, ਉਹਨਾਂ ਨੂੰ ਬੁਲਾ ਵੀ ਲਵਾਂਗੇ ਅਸੀਂ।
ਸਿਰਫ ਉਹਨਾਂ ਨੇ ਮੈਨੂੰ 500 ਦਿੱਤਾ, ਹੋਰ ਕਿਸੇ ਨਾਲ ਮੈਂ ਨਾ ਮੰਗੇ, ਰੱਬ ਦੀ।
ਪਤਾ ਵੀ ਅਸੀਂ ਡੂੰਘਾਈ ਤੱਕ ਚਲੇ ਜਾਂਦੇ ਆ ਫਿਰ।
ਹਾਂਜੀ, ਮੈਨੂੰ ਤਾਂ ਏਦਾਂ ਸੀ ਕਿ ਹਾਂ ਕਿਸੇ ਦੇ
ਮੇਰੇ ਕੋਲ ਸਾਰੀ ਡਿਟੇਲ ਸਾਰੀ ਆ ਗਈ ਆ, ਪਰ ਉਹ ਤੁਸੀਂ ਉਹ ਸ਼ੁਕਰ ਕਰੋ ਵੀ ਮੈਂ ਉਹ ਚੀਜ਼ ਨਾ ਬੋਲਾਂ ਡਾਇਰੈਕਟਲੀ, ਹਨਾ।
ਪਰ ਮੈਂ ਦੇਖੋ, ਮੈਨੂੰ ਨਹੀਂ ਸੀ ਪਤਾ।
ਤੁਹਾਡੇ ਫੈਮਿਲੀ ਦਾ ਨੰਬਰ ਦਿਓ ਕਿਸੇ ਦਾ, ਅਸੀਂ ਵੈਰੀਫਾਈ ਕਰਨਾ ਵੀ ਜੋ ਤੁਸੀਂ ਕਹਿ ਰਹੇ ਹੋ ਸਹੀ ਆ ਉਹ। ਜੇ ਤੁਸੀਂ ਸਹੀ ਹੋ ਤਾਂ ਆਪਣੇ ਫੈਮਿਲੀ ਮੈਂਬਰ ਦਾ ਕਿਸੇ ਦਾ ਨੰਬਰ ਦਿਓ।
ਦੇ ਦਿਓ, ਪੈਸੇ ਦੇ ਦਿਓ।
ਪੀਜੀਆਈ ਚੱਲੀਏ ਤੁਹਾਡੇ ਨਾਲ?
ਚੱਲ ਸਕਦੇ ਆ।
ਉੱਥੇ ਤੁਹਾਡੇ ਹਸਬੰਡ ਹੈਗੇ ਨੇ ਉੱਥੇ? ਹੋਰ ਕੌਣ ਆ ਉਹਨਾਂ ਦੇ ਕੋਲ?
ਇਕੱਲੇ ਆ।
ਕੌਣ ਆ ਉਹਨਾਂ ਕੋਲ?
ਕੱਲੇ ਆ, ਬੱਚੇ ਗੁਆਂਢੀਆਂ ਦੇ ਛੱਡੇ ਹੋਏ ਆ।
ਗਵਾਂਢੀਆਂ ਦਾ ਨੰਬਰ ਦਿਓ ਜਿੱਥੇ ਬੱਚੇ ਨੇ। ਉਹ ਤਾਂ ਨਹੀਂ ਕੁਛ ਕਹਿੰਦੇ ਤੁਹਾਨੂੰ? ਉਹਨਾਂ ਦਾ ਨੰਬਰ ਦਿਓ ਜਿੱਥੇ ਬੱਚੇ ਛੱਡੇ ਨੇ ਤੁਸੀਂ।
ਐਦਾਂ ਨਹੀਂ, ਤੁਸੀਂ ਮੇਰੇ ਨਾਲ ਪੀਜੀਆਈ ਚੱਲ ਲਓ।
ਭੈਣੇ, ਝੂਠ ਬੋਲਦੇ ਨਹੀਂ, ਪੀਜੀਆਈ ਸਾਨੂੰ ਪਤਾ ਵੀ ਤੁਸੀਂ ਉੱਥੇ ਕਹਿਣਾ ਅੰਦਰ ਨਹੀਂ ਜਾਣ ਦਿੰਦੇ ਜੀ, ਉਹ ਐਡਮਿਟ ਨੇ, ਸਾਨੂੰ ਸਾਰਾ ਪਤਾ ਸੀ। ਰੋਜ਼ ਇਹੀ ਕੰਮ 'ਚ ਰਹਿੰਦੇ, ਤੁਹਾਡਾ ਮੋਬਾਈਲ ਤੇ ਉਹ 'ਚ ਨੰਬਰ ਨਿਕਲੇ ਆਉਣਾ।
ਫਿਰ ਪਿਆਰ ਨਾਲ ਤਾਂ ਬੋਲਦੇ ਦੇਖੋ।
ਪਿਆਰ ਨੂੰ ਕੀ ਆ? ਇੱਕ ਮਿੰਟ, ਚਲੋ ਆਪਾਂ ਵੀਡੀਓ ਦੇਖ ਲੈਂਦੇ ਆ, ਵੀਡੀਓ ਦੇਖ ਲੈਂਦੇ ਆ ਆਪਾਂ ਵੀ ਕੀ ਗਲਤ ਬੋਲਿਆ ਤੁਹਾਨੂੰ। ਤੁਸੀਂ ਦੱਸ ਦਿਓ ਵੀ ਇਹ 'ਚ ਕੀ ਗਲਤ ਤੁਹਾਨੂੰ।
ਮੈਨੂੰ ਐਦਾਂ ਨਹੀਂ ਪਤਾ ਵੀਰੇ
ਹਾਂਜੀ, ਖਾਲਸਾ ਜੀ ਫਤਿਹ ਜੀ। ਤੁਸੀਂ ਪੈਸੇ ਕਲੈਕਟ ਕਰ ਰਹੇ ਹੋ?
ਇਹ ਕਿਉਂ ਬਣਾ ਰਹੇ ਹੋ?
ਇੱਕ ਮਿੰਟ ਜੀ, ਤੁਸੀਂ ਪੈਸੇ ਦੱਸੋ ਨਾ ਪਹਿਲਾਂ।
ਕਰ ਰਹੇ ਸੀ ਇਹ ਮੇਰੇ ਨਾਲ ਗੱਲ ਕਰ ਰਹੇ, ਇੱਧਰੋਂ ਵੀਡੀਓ ਬਣਾ ਰਹੇ, ਮੈਨੂੰ
ਆਹ ਦੇਖੋ, ਤੁਹਾਡੀ ਵੀਡੀਓ ਵੀ ਨਹੀਂ ਪਹਿਲਾਂ ਆਈ, ਥੱਲੇ ਬਣਾ ਕੀਤਾ ਵਾ ਕੈਮਰਾ ਉਹਨਾਂ ਨੇ ਬਾਅਦ 'ਚ।
ਐਦਾਂ ਇਹਨਾਂ ਨੇ ਬੋਲਿਆ ਕਿ ਮੈਂ ਨਹੀਂ ਬਣਾ ਰਹੀ ਮੈਂ।
ਸੇਵਾਦਾਰ ਨੇ ਜੀ ਇੱਥੇ, ਮਤਲਬ ਦੇਖਦੇ ਨੇ ਆਪਣੇ ਅੰਬ ਸਾਹਿਬ ਸੇਵਾ ਕਰਦੇ ਹੁੰਦੇ ਨੇ ਤੇ ਮਤਲਬ ਕੋਈ ਹੁੰਦੀ ਐ ਇਦਾਂ ਦੀ, ਉਹ ਆਪਾਂ ਨੂੰ ਫਿਰ ਜਾਣਕਾਰੀ ਦੇ ਦਿੰਦੇ ਨੇ। ਇਹਨਾਂ ਦੀ ਵਾਈਫ ਤੇ ਹਮਲਾ ਕੀਤਾ ਜੀ ਇਹਨਾਂ ਨੇ। ਪਹਿਲਾਂ ਤਾਂ ਐਨਕ ਤੋੜਤੀ ਤੇ ਬਾਰ-ਬਾਰ ਮੁੱਕੇ ਮਾਰੇ ਕਈ ਉਹਨਾਂ ਦੇ ਅੱਖਾਂ ਤੇ ਜੀ। ਸਾਰੇ ਆਹ ਕਾਹਦੇ ਟੀਕੇ ਲੱਗੇ ਹੋਏ ਨੇ ਇੱਧਰਲੀ ਸਾਈਡ?
ਟੀਕੇ ਨਹੀਂ ਲੱਗੇ ਹੋਏ।
ਇਹ ਸੂਈਆਂ ਲੱਗੀ ਵੀਆਂ ਨੇ। ਇਹ ਗੁਰੂ ਘਰ ਖੜੇ ਆ ਬਣਾ 3003 ਜੀ।
ਨਹੀਂ, ਇਹ ਤਾਂ ਕਰਾਲੀ ਦਾ ਤਾਂ ਕੁਝ ਨਹੀਂ।
ਕਰਾਲੀ ਦਾ ਨਹੀਂ ਹੈਗਾ ਇਹ ਚ ਕੁਝ ਵੀ।
ਕਰਾਲੀ ਦਾ ਤਾਂ ਆਹੀ ਨਾਂ ਹੀ ਆ ਬਸ।
ਥਾਣੇ ਦੇ ਨੇੜੇ ਕਹਿ ਰਹੀ ਆ ਉਹ ਵੀ, ਵੈਸੇ ਯਕੀਨ ਨਹੀਂ ਹੈਗਾ ਇਹਦਾ। ਕਹਿ ਦਾਂਗੇ ਇੱਥੇ ਸੰਸਥਾ ਹੈਗੀ ਆ ਸਾਡੀ।
ਇਹ ਤਾਂ ਸਕੂਟਰ
ਅੰਦਰ ਤੇ ਨਹੀਂ ਜੇਬ।
ਧੰਨਵਾਦ ਜੀ।
ਕੀ ਹੈ ਬੱਚੇ?
ਇਹ ਤਾਂ ਥੋੜਾ ਏਦਾਂ ਹੀ ਹੈ। ਇਹ
ਆਹ ਦੇਖ ਲਓ ਜਰਦਾ ਦੱਸ, ਆਹ ਦੇਖ ਲਓ, ਆਹ ਦੇਖ ਲਓ ਜੀ, ਆਹ ਲੇਡੀਜ਼ ਕੋਟ ਤੇਰੇ ਘਰ ਵਾਲਾ ਪਾਉਂਦਾ, ਲੇਡੀਜ਼ ਕੋਟ ਤੇਰੇ ਘਰ ਵਾਲਾ ਪਾਉਂਦਾ।
ਇਹ ਮੇਰੇ ਘਰ ਵਾਲੇ ਦਾ ਕੋਟ ਹੈ ਜੀ। ਮੈਂ ਤਾਂ ਮੇਰੇ ਆ ਦੋ ਜਿੱਦਾਂ ਹੈ
ਆਹ ਫੜ ਲਓ, ਲੇਡੀਜ਼ ਕੋਟ ਤੁਹਾਡੇ ਘਰ ਵਾਲਾ ਪਾਉਂਦਾ।
ਇਹ ਭਾਜੀ ਇਹ।
ਆਹ ਦੇਖ ਲਓ ਜੀ।
ਅਰੇ ਬਾਬਾ, ਮੇਰਾ ਮੂੰਹ ਦੇਖ ਲਓ, ਇੱਦਾਂ ਦੇਖ ਲਓ ਲੋ।
ਵਿੱਚ ਦੇਖੋ, ਵਿੱਚ ਦੇਖੋ, ਵਿੱਚ ਦੇਖੋ ਮਾੜਾ ਜਿਹਾ।
ਨਹੀਂ, ਤੇਰੇ ਘਰ ਵਾਲਾ ਲੇਡੀਜ਼ ਕੋਟ ਪਾਉਂਦਾ?
ਭਾਜੀ, ਹੁਣ ਪੀਜੀਆਈ ਰਹਿੰਦੇ ਆ, ਸਾਰਾ ਸਮਾਨ ਇੱਧਰ ਉੱਧਰ ਹੀ ਰੱਖਾਂਗੇ।
ਆ ਵਿੱਚ ਖੋਲਿਓ।
ਮੇਰੇ ਘਰ ਵਾਲੇ ਦਾ ਕੋਟ ਆ, ਲੇਡੀਜ਼ ਕੋਟ ਆ, ਦੱਸੋ ਪਾਇਆ ਹੋਇਆ।
ਮੇਰੇ ਤੁਸੀਂ ਪੁੱਛਿਆ ਸੀ ਨਾ ਸਾਰੀ ਗੱਲ, ਮੈਂ ਤੁਹਾਨੂੰ ਦੱਸੀ ਸੀਗੀ।
ਕੱਲਿਆਂ ਨੂੰ ਭੇਜਿਆ, ਤੁਸੀਂ ਕਹਿੰਦੇ ਵੀ ਕਿਸੇ ਮਦਦ ਦੇ ਵੀ ਤੁਸੀਂ। ਯਾਰ ਮੈਂ ਤੁਹਾਨੂੰ ਕੀ ਕਹਿੰਦਾ, ਤੁਸੀਂ ਡਰਾਈਵਰ ਬੰਦੇ ਹੋ, ਡਰਾਈਵਰ ਬੰਦੇ ਦਾ ਕਹਿੰਦੇ ਘਾਟ ਘਾਟ ਦਾ ਪਾਣੀ ਪੀਤਾ ਹੁੰਦਾ।
ਦੇਖ ਲਓ, ਹੁਣ ਡਰਾਮਾ ਕਰ ਰਿਹਾ ਸ਼ਰੇਆਮ ਹੀ। ਨਹੀਂ, ਮੈਂ ਤੁਹਾਨੂੰ ਸਾਰੀ ਗੱਲ ਦੱਸੀ ਸੀ ਨਾ, ਪਰ ਹੁਣ ਦੇਖ ਲਓ।
ਹੁਣ ਮੈਂ ਤੁਹਾਨੂੰ ਡਿਟੇਲ 'ਚ ਇੱਥੇ ਸਾਰੇ ਬੈਠ ਭੈਣੇ ਇੱਕ ਮਿੰਟ, ਚਲੋ ਠੀਕ ਹੈ ਜੀ। ਹੁਣ ਤੁਸੀਂ ਐਂ ਦੱਸੋ ਵੀ ਤੁਸੀਂ ਜਿੰਨੀਆਂ ਗੱਲਾਂ ਕੀਤੀਆਂ ਨੇ ਉਹ 'ਚੋਂ ਕਿਹੜੀ ਗੱਲ ਤੁਹਾਡੀ ਸੱਚ ਨਿਕਲੀ ਹੈ? ਤੁਸੀਂ ਦੱਸੋ ਜੀ।
ਜਾਂ ਉਹਨੂੰ ਫੋਨ ਕਰੋ ਤੇ ਦੁਬਾਰੇ ਵੀ ਆਪ ਆ ਜਾਏਗਾ ਉਹ, ਇਹਨਾਂ ਦਾ ਹਸਬੈਂਡ।
ਉਹ ਤਾਂ ਕਿੱਥੇ ਆਊ? ਉਹਨਾਂ ਤੋਂ ਨੱਕ ਰਗੜ ਲਾ, ਮਾਫੀ ਮੰਗ ਲਾ, ਤੇਰੀ ਮਾਂ ਦੀ ਉਮਰ ਦੀ ਆ ਉਹ, ਠੀਕ ਆ।